ਉਹਨਾਂ ਦੇ ਆਉਣ 'ਚ ਰੁਕਾਵਟ ਨਹੀਂ ਪੈਣੀ ਚਾਹੀਦੀ। ਦੇਖੋ, ਇੱਕ ਹੈ, ਦੂਜਾ ਉੱਥੇ ਇਕੱਠ ਹੀ ਹੈ ਨਹੀਂ ਸੀ, ਕਿਉਂਕਿ ਇਹ ਪਾਰਟੀ ਨੂੰ ਲੋਕ ਨਹੀਂ ਚਾਹੁੰਦੇ, ਕਿਉਂਕਿ ਕਿਸਾਨੀ ਨਾਲ ਇਹਨਾਂ ਨੇ ਬੜਾ ਧੱਕਾ ਕੀਤਾ ਹੈ ਤੇ ਉਹ ਕਿਸਾਨੀ ਦੁਖੀ ਹੈ। ਦੁਖੀ ਬੰਦਾ ਕੁਝ ਵੀ ਕਰ ਸਕਦਾ। ਇਹ ਜਿਹੜਾ ਦੇਖੋ ਹੁਣ ਵਾਲੀ ਸਰਕਾਰ ਹੈ ਪੰਜਾਬ ਦੀ, ਉਹ ਬੜੀ ਨਾਅਹਿਲ ਸਰਕਾਰ ਹੈ।
ਕਿਹਦੀ ਜ਼ਿੰਮੇਵਾਰੀ ਮੰਨਦੇ ਹੋ?
ਜਿਹੜੀ ਕੋਈ ਖੇਡ ਵੀ ਹੁੰਦੀ ਆ, ਉਹਦੇ ਜਿਹੜੀ ਟੀਮ ਹੈ, ਜੇ ਉਹ ਟੀਮ ਵਾਂਗੂ ਨਾ ਕੰਮ ਕਰੇ ਤਾਂ ਕਦੇ ਜਿੱਤ ਨਹੀਂ ਸਕਦੀ। ਇਸ ਕਾਂਗਰਸ ਸਰਕਾਰ ਦੀ ਕੋਈ ਟੀਮ ਹੀ ਹੈ, ਇੱਕ ਦੂਜੇ ਦੇ ਵੈਰੀ ਹਨ, ਇੱਕ ਇੱਕ ਦੂਜੇ ਨੂੰ ਵੇਖਣਾ ਨਹੀਂ ਚਾਹੁੰਦੇ ਸਾਨਾਂ ਵਾਂਗ। ਇਸ ਕਰਕੇ ਪੰਜਾਬ ਨੂੰ ਕੀ ਦੇ ਸਕਦੇ?
ਪ੍ਰਧਾਨ ਮੰਤਰੀ narender modi ਦੀ ਰੈਲੀ ਰੱਦ ਕੀਤੀ ਗਈ ਹੈਗੀ ਆ, ਉਸ ਨੂੰ ਕਿਸ ਤਰ੍ਹਾਂ ਦੇਖਦੇ ਹੋ?
ਇੱਥੇ ਦੇਖੋ, ਜਿਵੇਂ ਇੱਕ ਸਿੱਕਾ ਹੁੰਦਾ ਹੈ, ਉਹਦੇ ਦੋ ਪਾਸੇ ਹੁੰਦੇ ਆ। ਇਹਦੇ ਦੋ ਤਿੰਨ ਗੱਲਾਂ। ਇੱਕ ਤਾਂ ਮੈਂ ਇਹ ਆਖਦਾ ਵੀ ਉਹਨਾਂ ਦੇ ਆਉਣ 'ਚ ਰੁਕਾਵਟ ਨਹੀਂ ਪੈਣੀ ਚਾਹੀਦੀ। ਦੇਖੋ, ਮਤਲਬ ਇਹ ਚੀਜ਼ ਹੈ। ਇੱਕ ਹੈ, ਦੂਜਾ ਉੱਥੇ ਇਕੱਠ ਹੀ ਹੈ ਨਹੀਂ ਸੀ, ਮਤਲਬ ਲੋਕ ਰੈਲੀ 'ਚ ਗਏ ਨਹੀਂ ਸਨ। ਫਿਰ ਵੀ ਮੈਂ ਕਹਿੰਦਾ ਕਿ ਕੋਈ ਵੀ ਪ੍ਰਧਾਨ ਮੰਤਰੀ ਹੋਵੇ, ਉਹਦਾ ਪ੍ਰੋਗਰਾਮ 'ਚ ਵਿਘਨ ਨਾ ਪਾਵੇ ਤਾਂ ਅੱਛਾ ਹੈ, ਲੇਕਿਨ ਉੱਥੇ ਇਕੱਠ ਵੀ ਨਹੀਂ ਸੀ। ਇਹ ਵੀ ਇਹ ਵੀ ਗੱਲ ਹੈ, ਕਿਉਂਕਿ ਇਹ ਪਾਰਟੀ ਨੂੰ ਲੋਕ ਨਹੀਂ ਚਾਹੁੰਦੇ, ਕਿਉਂਕਿ ਕਿਸਾਨੀ ਨਾਲ ਇਹਨਾਂ ਨੇ ਬੜਾ ਧੱਕਾ ਕੀਤਾ ਹੈ ਤੇ ਉਹ ਕਿਸਾਨੀ ਦੁਖੀ ਹੈ। ਦੁਖੀ ਬੰਦਾ ਕੁਝ ਵੀ ਕਰ ਸਕਦਾ।
ਜਿਵੇਂ ਤੁਸੀਂ ਗੱਲ ਕੀਤੀ ਹੈਗੀ ਹੈ ਵੀ ਉੱਥੇ ਇਕੱਠ ਹੈ ਨਹੀਂ ਸੀਗਾ, ਪਰ ਉਹਨਾਂ ਉੱਥੇ ਇਕੱਠ ਹੈ ਨਹੀਂ ਸੀਗਾ, ਉਹਨਾਂ ਦਾ ਆਰੋਪ ਹੈਗਾ ਵੀ ਉੱਥੇ ਪ੍ਰਬੰਧਾਂ ਦੀ ਘਾਟ ਕਰਕੇ, ਸੁਰੱਖਿਆ ਦੇ ਪ੍ਰਬੰਧਾਂ ਨੂੰ ਘਾਟ ਨੂੰ ਕਰਕੇ ਉਹਨਾਂ ਨੂੰ ਵਾਪਸ ਜਾਣਾ।
ਹਾਂਜੀ,
ਕਿਹਦੀ ਜ਼ਿੰਮੇਵਾਰੀ ਮੰਨਦੇ ਹੋ?
ਇਹ ਜਿਹੜਾ ਦੇਖੋ ਹੁਣ ਵਾਲੀ ਸਰਕਾਰ ਹੈ ਪੰਜਾਬ ਦੀ, ਉਹ ਬੜੀ ਨਾਅਹਿਲ ਸਰਕਾਰ ਹੈ। ਔਰ ਹੁਣ ਦੇਖੋ ਬੰਬ ਚੱਲੀ ਜਾ ਰਹੇ ਨੇ, ਆਪ ਹੀ ਦੀ ਲੜੀ ਜਾ ਰਹੇ ਹੈ। ਹੁਣ ਚੌਧਰੀ ਨੇ ਹੋਰ ਬਿਆਨ ਦਿੱਤਾ ਹੈ, ਇਹ ਇੱਕ ਹੋਰ ਬਿਆਨ ਦੇ ਰਹੇ ਹੈ, ਸਿੱਧ ਸੰਧੂ ਸਿੱਧੂ ਹੋਰ ਦੇ ਰਿਹਾ ਹੈ। ਜਿਹੜੀ ਕੋਈ ਖੇਡ ਵੀ ਹੁੰਦੀ ਆ, ਉਹਦੇ ਜਿਹੜੀ ਟੀਮ ਹੈ, ਜੇ ਉਹ ਟੀਮ ਵਾਂਗੂ ਨਾ ਕੰਮ ਕਰੇ ਤਾਂ ਕਦੇ ਜਿੱਤ ਨਹੀਂ ਸਕਦੀ। ਇਸ ਕਾਂਗਰਸ ਸਰਕਾਰ ਦੀ ਕੋਈ ਟੀਮ ਹੀ ਹੈ ਨਹੀਂ, ਇੱਕ ਦੂਜੇ ਦੇ ਵੈਰੀ ਹਨ, ਇੱਕ ਇੱਕ ਦੂਜੇ ਨੂੰ ਵੇਖਣਾ ਨਹੀਂ ਚਾਹੁੰਦੇ ਸਾਨਾਂ ਵਾਂਗ। ਇਸ ਕਰਕੇ ਪੰਜਾਬ ਨੂੰ ਕੀ ਦੇ ਸਕਦੇ?
ਜਿਵੇਂ ਤੁਸੀਂ ਗੱਲ ਕੀਤੀ ਹੈਗੀ ਹੈ ਜ਼ਿੰਮੇਵਾਰੀ ਨੂੰ ਲੈ ਕੇ, ਤੁਸੀਂ ਪੰਜ ਵਾਰੀ ਮੁੱਖ ਮੰਤਰੀ ਰਹੇ ਹੋਗੇ ਹੋ। ਮੁੱਖ ਪ੍ਰਧਾਨ ਮੰਤਰੀ ਦੇਸ਼ ਦੇ ਸਟੇਟ ਦੇ ਵਿੱਚ ਆਵੇ ਤਾਂ ਉਸਦੀ ਜ਼ਿੰਮੇਵਾਰੀ ਮੁੱਖ ਮੰਤਰੀ ਦੀ ਵੀ ਹੁੰਦੀ ਹੈਗੀ ਹੈ।
ਸਟੇਟ ਦੀ ਹੁੰਦੀ ਹੈ।
ਦੇਖੋ, ਮੈਂ ਤਾਂ ਜੋ ਕਾਨੂੰਨ ਹੈ, ਕਿਉਂਕਿ ਬਾਕੀ ਸਟੇਟਾਂ ਜਿਹੜੀਆਂ ਹਨ, ਕਿਤੇ ਕੋਈ ਗੌਰਮੈਂਟ ਹੁੰਦੀ ਹੈ, ਕਿਤੇ ਕੋਈ ਗੌਰਮੈਂਟ ਹੁੰਦੀ ਹੈ, ਲੇਕਿਨ ਉੱਥੇ ਜਿੱਥੇ ਜਿਹੜੀ ਸਟੇਟ 'ਚ ਪ੍ਰਧਾਨ ਮੰਤਰੀ ਜਾਵੇ, ਉਹ ਸਟੇਟ ਦਾ ਫਰਜ਼ ਹੁੰਦਾ ਹੈ ਕਿ ਉਹਨਾਂ ਦੀ ਰੱਖਿਆ ਕਰੇ ਜਾਂ ਉਹਨਾਂ ਨੂੰ ਈਵਨ ਚੀਫ ਮਿਨਿਸਟਰ ਨੂੰ ਵੀ ਉਹਨੂੰ ਰਿਸੀਵ ਕਰਨਾ ਪੈਂਦਾ ਹੈ। ਇਹ ਕਾਨੂੰਨ ਮੈਂ ਨਾ ਤਾਂ ਮੈਂ ਬਣਾਏ, ਪਹਿਲਾਂ ਦੇ ਪੋਲੀਟੀਕਲ ਕਾਨੂੰਨ ਬਣੇ।
ਪ੍ਰਧਾਨ ਮੰਤਰੀ ਦਾ ਆਰੋਪ ਹੈਗਾ ਵੀ ਜੇ ਮੈਂ ਉੱਥੋਂ ਬਚ ਕੇ ਨਿਕਲਿਆ ਹੈਗਾ, ਜੇਕਰ ਉੱਥੇ ਪਹੁੰਚ ਜਾਂਦਾ ਤਾਂ ਮੈਂ ਬਚ ਕੇ ਨਹੀਂ ਪਹੁੰਚਦਾ ਸੀਗਾ। ਕੀ ਲੱਗਦਾ ਕੀ ਹੈਗਾ ਕਿ ਇਸ ਤਰ੍ਹਾਂ ਦੇ ਇਲਜ਼ਾਮ ਲਾਉਣਾ ਪਹਿਲਾਂ ਪੰਜਾਬ ਨੂੰ, ਪੰਜਾਬੀਆਂ ਨੂੰ?
ਨਹੀਂ, ਇਹ ਤਾਂ ਮੈਂ ਕੀ ਕਹਿ ਸਕਦਾ ਜੀ। ਨਹੀਂ, ਮੈਂ ਤਾਂ ਕੋਈ ਉੱਥੇ ਤਾਂ ਹੈ ਨਹੀਂ ਸੀ, ਨਾ ਮੈਨੂੰ ਪਤਾ, ਮੈਂ ਐਵੇਂ ਐਵੇਂ ਗੱਲਾਂ ਨਹੀਂ ਮੈਂ ਕਰ।
ਵੀ ਗਵਰਨਰੀ ਰਾਜ ਦੀ ਮੰਗ ਕਰ ਰਿਹਾ ਜੀ ਹੁਣ ਉਹ
ਹੁਣ ਜਿਹੜੇ ਉਹ
ਹਾਂਜੀ,
ਗਵਰਨਰੀ ਰਾਜ ਦੀ।
ਰਾਸ਼ਟਰਪਤੀ ਰਾਜ ਦੀ ਮੰਗ ਕਰ ਰਹੇ ਹੈਗੇ ਆ bjp ਜਿਹੜੇ ਹੈਗੇ, ਅੱਜ ਗਵਰਨਰ ਨਾਲ ਮੀਟਿੰਗ ਕਰਨ ਜਾ ਰਹੇ ਹੈਗੇ ਅਧਿਕਾਰੀ।
ਦੇਖੋ ਜੀ, ਉਹਨਾਂ ਨੇ ਰਿਪੋਰਟ ਮੰਗਾਈ ਹੈ, ਵੇਖਣਗੇ ਕੀ ਕਰਨਾ ਜੀ। ਮੈਂ ਤਾਂ thank you.
Thank you ਜੀ, thank you.